ਸਰਦਾਰ ਹਰੀ ਸਿੰਘ ਨਲੂਏ ਨੂੰ ਤੂੰ ਐਂ ਕਰਤਾ, ਉਹ ਕਰਤਾ, ਇਤਿਹਾਸ ਤਰੋੜ ਮਰੋੜ ਕੇ ਪੇਸ਼ ਕੀਤਾ। ਇਹ ਜਿਹੜੇ ਵਿਦਵਾਨ ਬਣ ਕੇ ਮੈਨੂੰ ਟਰੋਲ ਕਰ ਰਹੇ ਆ ਨਾ, ਪੂਰੀ ਵੀਡੀਓ ਇਹਨਾਂ ਨੇ ਦੇਖੀ ਨਹੀਂ ਮੇਰੀ YouTube ਤੇ, ਤੇ ਕਿਸੇ ਨੇ ਛੋਟੀ ਜਿਹੀ ਕਲਿੱਪ ਕੱਟ ਕੇ ਉੱਥੇ ਇੰਸਟਾ ਤੇ ਵਾਇਰਲ ਕਰਤੀ। ਮੈਂ ਫਿਰ ਵੀ ਚਲੋ ਹਨਾ ਨੀਵਾਂ ਹੋ ਕੇ ਵੀ ਮੈਂ ਮਾਫੀ ਮੰਗਦਾ ਵੀ ਚਲੋ ਮੈਂ ਕਿੰਨਾ ਯਾਰ 26 ਸਾਲ ਦਾ ਮੈਂ ਹੈਗਾ, ਮੇਰਾ ਜਿੰਨਾ ਵੀ ਮੇਰਾ ਐਕਸਪੀਰੀਅੰਸ ਹੈ ਕਿੰਨਾ ਕੁ ਹੈ ਯਾਰ ਹਨਾ। ਮੈਂ ਫਿਰ ਵੀ ਕਿਉਂਕਿ ਮੈਂ ਅੱਜ ਤੱਕ ਜ਼ਿੰਦਗੀ 'ਚ ਕਦੇ ਕੰਟਰੋਵਰਸੀ ਨਹੀਂ ਕੀਤੀ, ਨਾ ਮੈਨੂੰ ਕਦੇ ਇਹ ਕੰਟਰੋਵਰਸੀ ਪਸੰਦ। ਕਈ ਕਹਿ ਰਿਹਾ ਵੀ ਤੂੰ ਵਿਊਆਂ ਕਰਕੇ ਕੀਤੀ। ਉਹ ਭਰਾ ਮੇਰਾ ਹਿੰਦੀ ਤੇ ਨਾ ਪੇਜ ਹੈ, ਦੇਖ ਲਿਓ ਜਾ ਕੇ ਫੇਸਬੁੱਕ ਤੇ, 3-3 ਮਿਲੀਅਨ ਵਿਊ ਆਉਂਦੇ ਜਦੋਂ ਲਾਈਵ ਹੋ ਜਾਂਦਾ। ਇੰਸਟਾਗ੍ਰਾਮ ਤੇ ਮੇਰੇ 22-22 ਮਿਲੀਅਨ ਵਿਊ ਨੇ ਵੀਡੀਓਜ਼ ਤੇ, ਠੀਕ ਹੈ। ਉਹ ਮੈਂ ਕੋਈ ਕੰਟਰੋਵਰਸੀਆਂ ਕਰਕੇ ਉਹ ਲੋਕ ਨਹੀਂ ਮੈਂ ਜੋੜੇ। ਮੈਂ ਤਾਂ ਅੱਜ ਤੱਕ ਯਾਰ ਕਦੇ ਪੇਡ ਪ੍ਰਮੋਸ਼ਨ ਨਹੀਂ ਕੀਤੀ, ਨਾ YouTube ਤੇ ਨਾ ਇੰਸਟਾਗ੍ਰਾਮ ਤੇ, ਹਨਾ, ਵੀ ਆਪਣੇ ਲੋਕ ਨੇ ਯਾਰ ਕੋਈ ਬੈਟਿੰਗ ਐਪ ਹਨਾ, ਕਿਸੇ ਜਵਾਕਾਂ ਦੇ ਪੈਸੇ ਨਾ ਖਰਾਬ ਹੋ ਜਾਣ। ਤੇ ਜਿਹੜੇ ਮੈਨੂੰ ਇਸ ਕਾਮਰੇਡ ਦਾ ਸਰਟੀਫਿਕੇਟ ਵੰਡ ਰਹੇ ਆ, ਹੁਣ ਤੁਸੀਂ ਦੱਸੋਗੇ ਮੈਂ ਕੀ ਆ? ਅਸੀਂ ਕੇਦਾਰਕੰਠਾ ਟਰੈਕ ਕਰਕੇ ਆਏ ਹਨਾ ਦਸੰਬਰ 'ਚ, ਤੇ ਉੱਥੇ ਸ਼੍ਰੀ ਨਿਸ਼ਾਨ ਸਾਹਿਬ ਅਸੀਂ ਨੇ ਝੁਲਾਇਆ, ਤੇ ਜੇ ਮੈਂ ਕਾਮਰੇਡ ਹੁੰਦਾ ਝੁਲਾਉਂਦਾ ਉੱਥੇ? ਉਹ ਤੋਂ ਬਾਅਦ ਸ਼੍ਰੀ ਕਰਤਾਰਪੁਰ ਸਾਹਿਬ ਗਿਆ ਮੈਂ 2019 ਚ, ਤੇ ਮੈਂ ਕਾਮਰੇਡ ਹੁੰਦਾ ਉੱਥੇ ਉਹ ਬਲੌਗ ਬਣਾਉਂਦਾ? ਤੇ ਉਹ ਤੋਂ ਬਾਅਦ ਮੇਰਾ ਰਸ਼ੀਅਨ ਦੋਸਤ ਭੋਲਾ ਆ, ਉਹ ਵੀਡੀਓ ਤੁਸੀਂ ਦੇਖਿਆ ਹੀ ਹੋਣੀ ਹੈ ਹਨਾ, ਉਹਨੂੰ ਮੈਂ ਸ਼੍ਰੀ ਦਰਬਾਰ ਸਾਹਿਬ ਮੱਥਾ ਟਿਕਾ ਕੇ ਲਿਆਇਆ, ਉਹਨੂੰ ਮੈਂ ਸਿੱਖ ਇਤਿਹਾਸ ਦੱਸਿਆ। ਕਾਮਰੇਡ ਹੁੰਦਾ ਮੈਂ ਉਹ ਸਾਰਾ ਕੁਝ ਕਰਦਾ? ਤੁਸੀਂ ਘਰੇ ਬਹਿ ਕੇ ਤੁਸੀਂ ਪੰਜਾਬ ਪੰਜਾਬੀ ਦਾ ਤੁਸੀਂ ਮੈਨੂੰ ਪਾਠ ਪੜ੍ਹਾ ਰਹੇ ਹੋ। ਤੁਸੀਂ ਕੀ ਕਰਤਾ ਵੀ ਪੰਜਾਬ ਵਾਸਤੇ, ਪੰਜਾਬੀ ਲਈ, ਮਾਂ ਬੋਲੀ ਲਈ? ਆਹ ਦੇਖੋ, ਇਹ ਪੂਰੇ ਅਫਗਾਨਿਸਤਾਨ ਦਾ ਮੈਪ ਹੈ। ਤਾਂ ਜਿਹੜਾ ਸਿੱਖ ਅੰਪਾਇਰ ਸੀ ਆਪਣਾ, ਉਹ ਜਿਹੜਾ ਇਹਦੇ ਨਾਲ ਲੱਗਦਾ ਹਿੱਸਾ ਹੈ, ਜਮਰੋਦ ਦਾ ਕਿਲ੍ਹਾ, ਉਹ ਹੁਣ ਪਾਕਿਸਤਾਨ 'ਚ ਹੈ, ਪਹਿਲਾਂ ਪੰਜਾਬ ਦੇ ਲਾਗੇ ਸੀ ਨਾ, ਅਫਗਾਨਿਸਤਾਨ ਦਾ ਹਿੱਸਾ ਸੀ। ਜਾਂ ਪੇਸ਼ਾਵਰ ਹੈ, ਤਾਂ ਪੇਸ਼ਾਵਰ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਵੀ ਕੈਪਚਰ ਕੀਤਾ ਹਨਾ। ਉਹ ਤੋਂ ਬਾਅਦ ਉੱਥੇ ਨਾਲ ਹੀ ਜਮਰੋਦ ਦਾ ਕਿਲ੍ਹਾ ਹੈ, ਤੇ ਉਹ ਤੋਂ ਬਾਅਦ ਮਤਲਬ ਜਿਹੜਾ ਸਿੱਖ ਅੰਪਾਇਰ ਸੀ ਆਪਣਾ, ਉਹ ਢਹਿੰਦੀ ਕਲਾ 'ਚ ਚਲਾ ਗਿਆ ਹਨਾ। ਤਾਂ ਇਹ 'ਚ ਮੈਂ ਕੀ ਗਲਤ ਕਹਿਤਾ ਯਾਰ? ਤੁਹਾਨੂੰ ਕਿਸੇ ਦੇਸ਼ ਦੀ ਜੀਓਗ੍ਰਾਫੀ ਸਮਝਾਉਣਾ ਗਲਤ ਗੱਲ ਹੈ? ਮੈਂ ਇਹ 'ਚ ਕੀ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਤਾ? ਮੈਂ ਤਾਂ ਕਿਤੇ ਐਂ ਕਿਹਾ ਹੀ ਨਹੀਂ ਵੀ ਸਿੱਖਾਂ ਦਾ ਅਫਗਾਨਿਸਤਾਨ ਦੇ ਹਿੱਸਿਆਂ ਤੇ ਰਾਜ ਰਿਹਾ ਹੀ ਨਹੀਂ ਹਨਾ, ਵੀ ਸਿੱਖਾਂ ਨੇ ਤਾਂ ਅਫਗਾਨਾਂ ਨੂੰ ਕੁੱਟਿਆ ਹੀ ਨਹੀਂ ਹਨਾ। ਜਦੋਂ ਮੈਂ ਅਫਗਾਨਿਸਤਾਨ ਸੀ ਵੀ ਆਪਣੇ ਪੰਜਾਬੀ ਭਰਾ ਜਿਹੜੇ ਦੇਖਦੇ ਉਹ ਕਮੈਂਟ ਕਰਦੇ ਸੀ ਵੀ ਸਰਦਾਰ ਹਰੀ ਸਿੰਘ ਨਲੂਏ ਬਾਰੇ ਪੁੱਛ ਇਹਨਾਂ ਨੂੰ, ਅਫਗਾਨਾਂ ਨੂੰ ਪੁੱਛ। हरि सिंह नलुआ को जानते हो?
हरि सिंह नलवा नहीं जी।
नहीं, उनको नहीं जानते।
आप शाह अब्दाली, वो आप हमारे कलान बुजुर्गों की बात तुम करते हो, वो भी अब आप जैसे आप मुल्क के बुजुर्ग है।
हरि सिंह नलुआ पंजाब से थे।
अच्छा, अच्छा।
महान, महान, बहुत महान थे।
अच्छा।
Singh is King.
Sunny Deol का, हाँ, बहुत देख।
हरि सिंह नलुआ को जानते हो?
हाँ, हाँ।
हरि सिंह नलुआ।
सबको जानते हैं हम।
कौन था?
क्योंकि ये फिल्में जो है हम देखते हैं, जुमेरात वाली रात को जो है हम बस मूवी देखते हैं।
ਪੁੱਛਿਆ ਹਨਾ, ਇੰਨੇ ਲੋਕਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਅਸੀਂ ਨਹੀਂ ਜਾਣਦੇ, ਨਹੀਂ ਜਾਣਦੇ ਹਨਾ। ਤੇ ਉਹੀ ਮੈਂ ਵੀਡੀਓ 'ਚ ਕਹਿਤਾ ਵੀ ਨਹੀਂ ਜਾਣਦੇ, ਤਾਂ ਇਹ 'ਚ ਮੈਂ ਆਪਦੇ ਕੋਲੋਂ ਕੀ ਕਹਿਤਾ ਬਈ? ਸ਼ਾਇਦ ਜਿਨ੍ਹਾਂ ਨੂੰ ਪੁੱਛਿਆ ਸੀ ਉਹ ਅਨਪੜ੍ਹ ਹੋਣਗੇ ਬਈ, ਜਾਂ ਉਹਨਾਂ ਦੀ ਇਤਿਹਾਸ 'ਚ ਰੁਚੀ ਨਹੀਂ ਹੋਊਗੀ, ਸ਼ਾਇਦ ਪੜ੍ਹੇ ਲਿਖੇ ਜਾਣਦੇ ਹੋਣਗੇ। ਹੁਣ ਮੈਂ ਉੱਥੇ ਯਾਰ ਐਜ਼ ਏ ਟੂਰਿਸਟ ਗਿਆ ਸੀ, ਹੁਣ ਮੇਰੇ ਕੋਲ ਲਿਮਟਿਡ ਟਾਈਮ ਸੀ, ਜਿੰਨਾ ਕੁ ਮੈਂ ਉੱਥੇ ਐਕਸਪੀਰੀਅੰਸ ਕੀਤਾ ਹਨਾ, ਸ਼ੇਅਰ ਕਰਤਾ ਯਾਰ। ਪੰਜਾਬੀ ਮਾਂ ਬੋਲੀ ਵੀ 25 ਦੇਸ਼ਾਂ 'ਚ ਪ੍ਰਮੋਟ ਕਰਤੀ, ਇੱਕ ਵੀ ਪੰਜਾਬ ਦੇ ਉਹ ਬਲੌਗਰ ਨੂੰ ਮੇਰੇ ਤੋਂ ਕਾਫੀ ਜੈਲਸੀ ਹੈ। ਤੁਸੀਂ ਆਪ ਮੈਂ ਪਹਿਲਾ ਪੰਜਾਬੀ, ਹਰ ਥਾਂ ਮੈਂ ਮੈਂ ਕਰਦਾ ਫਿਰਦਾ। ਵੈਸੇ ਵੀ ਘੁੰਮ ਕੇ ਕਿਸੇ ਬੰਦੇ 'ਚ ਮੈਂ ਤਾਂ ਰਹਿੰਦੀ ਨਹੀਂ ਹਨਾ। ਤੇ ਕਹਿ ਰਿਹਾ ਸੀ ਕਿ ਅਫਗਾਨਿਸਤਾਨ ਮੈਨੂੰ ਦੇਖ ਕੇ ਗਿਆ, ਹੂ ਵੀ ਉੱਥੇ ਗੋਰੇ ਹਨਾ, ਪਤਾ ਨਹੀਂ ਕਿੰਨੇ ਕਿੰਨੇ ਸਾਲ ਪਹਿਲਾਂ ਘੁੰਮ ਗਏ, ਉਹ ਵੀ ਤੈਨੂੰ ਦੇਖ ਕੇ ਘੁੰਮ ਕੇ ਗਏ ਆ, ਠੀਕ ਹੈ। ਸਾਈਬੇਰੀਆ ਕਹਿੰਦਾ ਮੈਨੂੰ ਦੇਖ ਕੇ, ਮੈਂ ਤਾਂ ਹਿਚਹਾਈਕਿੰਗ ਕਰਕੇ ਗਿਆ, ਆਪ ਤਾਂ ਤੂੰ ਟੈਕਸੀਆਂ ਲੈ ਕੇ ਗਿਆ ਸੀ। ਮੇਰਾ ਕੰਟੈਂਟ ਤੇ ਤੇਰਾ ਦਿਨ ਰਾਤ ਦਾ ਫਰਕ ਹੈ, ਜਿਹੜੇ ਦੇਖਦੇ ਆ ਦੇਖ ਲਿਓ ਹਨਾ। ਉੱਥੇ ਮੈਂ ਸਨੋ ਕੈਂਪਿੰਗ ਕੀਤੀ ਸਾਈਬੇਰੀਆ 'ਚ, ਠੀਕ ਹੈ, ਉਹ ਬਾਰਾਂਸਿੰਗਿਆਂ ਦੀ ਰੇਸ ਦਿਖਾਈ ਤੇ ਕਿੰਨਾ ਅਲੱਗ ਤੁਹਾਨੂੰ ਤਜਰਬੇ ਦਿਖਾਏ। ਉਹਨੂੰ ਲੱਗਦਾ ਵੀ ਮੈਂ ਹੀ ਆ ਸਾਰਾ ਕੁਛ। ਸਭ ਤੋਂ ਪਹਿਲਾਂ ਨਾ ਮੈਂ ਪੰਜਾਬੀ 'ਚ ਬਲੌਗਿੰਗ ਘੁੰਮਣਾ ਫਿਰਨ ਵਾਲੀ ਸ਼ੁਰੂ ਕੀਤੀ ਸੀ। YouTube ਦੀਆਂ ਅਪਲੋਡ ਡੇਟਸ ਚੈੱਕ ਕਰ ਲਓ ਤੁਸੀਂ, ਹਨਾ, ਸਭ ਤੋਂ ਪਹਿਲਾਂ, ਉਹ ਕੋਈ ਨਹੀਂ ਬਦਲ ਸਕਦਾ। ਬਾਕੀ ਬਾਈ ਨੂੰ ਤਾਂ ਮੈਂ ਮੈਂ ਕਰਨ ਦਾ ਸ਼ੌਂਕ ਹੈ ਸ਼ਾਇਦ, YouTube ਵਾਲਿਆਂ ਨੂੰ ਕਹਿ ਕੇ ਬਾਈ ਤੂੰ ਬਦਲਾ ਲੈ ਅਪਲੋਡ ਡੇਟ, ਹਨਾ, ਵੀ ਕਿਉਂਕਿ ਤੂੰ ਤਾਂ ਪਹਿਲਾ ਬਣਨਾ, ਤੂੰ ਬਣ ਜਾ ਤੇ ਕੋਈ ਚੱਕਰ ਨਹੀਂ ਮੈਨੂੰ ਕੋਈ ਇਹ 'ਚ। ਪਹਿਲਾਂ ਉਹਨੇ ਗਾਣਾ ਕੱਢਿਆ, ਉਹ ਨਹੀਂ ਚੱਲਿਆ, ਕਿਉਂਕਿ ਹਨਾ ਗਾਣੇ ਵਾਲਾ ਮੂੰਹ ਸਿਰ ਤਾਂ ਹੈ ਹੀ ਨਹੀਂ ਸੀ, ਟੈਲੈਂਟ ਵੀ ਹੋਵੇ ਬੰਦੇ 'ਚ। ਫਿਰ ਉਹ ਹਿੰਦੀ 'ਚ ਬਲੌਗ ਬਣਾਉਣ ਲੱਗਿਆ 2020 ਬੂ 'ਚ ਹਨਾ, ਉਹ ਵੀ ਨਹੀਂ ਚੱਲੇ। ਫਿਰ 21 'ਚ ਜਾ ਕੇ ਉਹਨੇ ਪੰਜਾਬੀ 'ਚ ਸ਼ੁਰੂ ਕੀਤਾ। ਮੈਂ ਤਾਂ 19 'ਚ ਹੀ, 18 'ਚ ਹੀ ਘੁੰਮਣਾ ਸ਼ੁਰੂ ਕਰਤਾ ਸੀ, ਉਹ ਬਲੌਗ ਪਏ ਨੇ ਜਦੋਂ ਬੁਲਟ ਤੇ ਘੁੰਮਿਆ ਕਰਦਾ। ਬਾਕੀ ਮੈਂ ਕਦੇ ਪੈਸੇ ਨਹੀਂ ਮੰਗੇ ਵੀ ਮੈਨੂੰ ਪੈਸੇ ਪਾਓ, ਮੈਂ ਉੱਥੇ ਘੁੰਮਣ ਜਾਣਾ, ਮੈਂ ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਮੈਂ ਸਿੱਖ ਹਾਂ, ਮੈਂ ਮੈਂ ਨਹੀਂ ਕੀਤੀ ਹਰ ਥਾਂ। ਮੈਂ ਤਾਂ ਕੁਝ ਵੀ ਨਹੀਂ ਹੈਗਾ, ਜੋ ਵੀ ਹੈ ਅਕਾਲ ਪੁਰਖ ਹੈ ਜੋ ਮੈਨੂੰ ਘੁਮਾ ਰਿਹਾ ਹੈ ਹਨਾ, ਜੋ ਵੀ ਐਨਰਜੀ ਹੈ, ਉਹ ਊਰਜਾ ਹੈ ਹਨਾ। ਮੈਂ ਤਾਂ ਕਦੇ ਵੀ ਨਹੀਂ ਕਿਹਾ ਵੀ ਮੈਂ ਆ, ਹਮੇਸ਼ਾ ਮੇਰੇ ਬਲੌਗਾਂ 'ਚ ਤੁਸੀਂ ਦੇਖਿਆ ਮੈਂ ਹਮੇਸ਼ਾ ਉਹ ਐਨਰਜੀ ਦੀ, ਅਕਾਲ ਪੁਰਖ ਦੀ ਗੱਲ ਕੀਤੀ ਹੈ ਵੀ ਜਿਹੜੀ ਵੀ ਊਰਜਾ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾ ਰਹੀ ਹੈ। ਗੋਰੇ ਨਾ ਵੀ 100, 150, 150 ਦੇਸ਼ ਘੁੰਮੀ ਫਿਰਦੇ ਆ, ਤੇ ਇੱਕ ਮੈਨੂੰ ਫਰਾਂਸ ਦੀ ਗੋਰੀ ਮਿਲੀ, 3 ਸਾਲ ਹੋ ਗਏ ਉਹ ਫਰਾਂਸ ਹੀ ਨਹੀਂ ਗਈ। ਉਹ ਹਿਚਹਾਈਕਿੰਗ ਕਰਦੇ ਆ, ਉਹ ਆਪ ਵੀ ਵਲੌਗ 'ਚ ਬੋਲ ਰਿਹਾ ਬਈ ਹਿਚਹਾਈਕਿੰਗ ਤਾਂ ਉਹ ਕਰਦੇ ਆ ਜਿਨ੍ਹਾਂ ਕੋਲੇ ਪੈਸੇ ਨਹੀਂ ਹੁੰਦੇ। ਬਈ ਮੇਰੇ ਕੋਲ ਤਾਂ ਪੈਸੇ ਨਹੀਂ, ਗਰੀਬ ਆ ਮੈਂ ਤਾਂ, ਠੀਕ ਹੈ, ਮੈਂ ਮੰਨਦਾ ਮੈਂ ਤਾਂ ਗਰੀਬ ਆ ਯਾਰ, ਨਾ ਮੇਰੇ 'ਚ ਹਿੰਮਤ ਵੀ ਮੈਂ ਲੋਕਾਂ ਤੋਂ ਮੰਗਾਂ ਹਨਾ, ਵੀ ਮੈਨੂੰ ਪੈਸੇ ਪਾਓ, ਮੈਂ ਉੱਥੇ ਜਾਣਾ ਹੈ ਹਨਾ, ਤੁਹਾਡੇ ਲਈ ਉੱਥੇ ਜਾਣਾ, ਉਹ ਦੇਸ਼ 'ਚ ਜਾਣਾ ਹੈ। ਮੈਂ ਕਦੇ ਐਂ ਵੀ ਨਹੀਂ ਕੀਤਾ, ਠੀਕ ਹੈ। ਮੈਂ ਹਿਚਹਾਈਕਿੰਗ ਕਰ ਲੈਂਦਾ ਬਈ, ਤੇ ਹਿਚਹਾਈਕਿੰਗ ਕਰਕੇ ਮੇਰੇ ਅੰਦਰ ਤਿੰਨ ਕੁਆਲਿਟੀਆਂ ਆਈਆਂ, ਠੀਕ ਹੈ। ਇੱਕ ਤਾਂ ਜਦੋਂ 11 ਬੰਦੇ ਤੁਹਾਨੂੰ ਕੋਈ ਸਾਧਨ ਨਹੀਂ ਰੋਕਦੇ ਨਾ, ਤੁਹਾਡੇ ਅੰਦਰ ਪੇਸ਼ੈਂਸ ਆਊਗੀ, ਆਸ ਪੈਦਾ ਹੋਊਗੀ ਹਨਾ, ਵੀ ਚਲੋ 12ਵਾਂ ਰੋਕੂਗਾ। ਤੇ ਇੱਕ ਤੁਸੀਂ ਦੁਨੀਆ ਦੀ ਅਣਜਾਣ ਜਗ੍ਹਾ ਤੇ ਖੜ੍ਹੇ ਹੋ ਜਿੱਥੇ ਤੁਹਾਨੂੰ ਕੋਈ ਨਹੀਂ ਜਾਣਦਾ, ਤੇ ਉੱਥੇ ਉਹ ਤੁਸੀਂ ਸਰਵਾਈਵ ਕਰਨਾ ਸਿੱਖੋਗੇ ਇਕੱਲੇ। ਤੇ ਉਹ ਤੋਂ ਬਾਅਦ ਜਦੋਂ ਕੋਈ ਬੰਦਾ ਤੁਹਾਨੂੰ ਲਿਫਟ ਦੇ ਰਿਹਾ, ਅੱਧੇ ਘੰਟੇ ਬਾਅਦ ਉਹ ਤੁਹਾਨੂੰ ਕੌਫੀ ਆਫਰ ਕਰ ਰਿਹਾ ਵੀ ਤੂੰ ਭੁੱਖਾ ਤਾਂ ਨਹੀਂ ਯਾਰ, ਖਾਣਾ ਆਫਰ ਕਰ, ਤੁਸੀਂ ਦੇਖੋਗੇ ਦੁਨੀਆ ਕਿੰਨੀ ਜ਼ਿਆਦਾ ਸੋਹਣੀ ਹੈ, ਕਿੰਨੀ ਹੈਲਪਫੁਲ ਹੈ। ਉਹ ਹਰ ਥਾਂ ਮੈਂ ਮੈਂ ਹਨਾ, ਮੈਂ ਪਹਿਲਾ ਪੰਜਾਬੀ ਆ। ਉਹ ਕਿਹੜੀ ਹਿਚਹਾਈਕਿੰਗ ਕੀਤੀ ਉਹਨੇ ਸਾਈਬੇਰੀਆ 'ਚ, ਉਹਦੀ ਵੀਡੀਓ ਦੇਖ ਲਿਓ। ਆਪ ਹੀ ਕਹਿ ਰਿਹਾ ਕਿ ਅਸੀਂ ਟੈਕਸੀ ਲੈ ਰਹੇ ਹਾਂ, 1000 ਟੈਕਸੀ ਵਾਲੇ ਨੂੰ ਦਿੱਤਾ ਇੱਥੋਂ, ਆਪ ਹੀ ਸਾਰਾ ਕੁਝ ਦੱਸ ਰਿਹਾ। ਤੇ ਲੋਕ ਪੂਰੀ ਵੀਡੀਓ ਦੇਖਦੇ ਨਹੀਂ ਤੇ ਵਿਦਵਾਨ ਬਣ ਕੇ ਕਮੈਂਟ ਕਰਨਗੇ। ਮੇਰੀ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕਿਉਂਕਿ ਰੋਨਾਲਡੋ ਕਹਿੰਦਾ ਹੁੰਦਾ ਵੀ ਨਫ਼ਰਤ ਕਦੇ ਜਿੱਤ ਨਹੀਂ ਸਕਦੀ। ਪਰ ਯਾਰ ਹੁਣ ਇੰਨਾ ਮੈਂ ਚੁੱਪ ਵੀ ਨਹੀਂ ਰਹਿ ਸਕਦਾ ਨਾ ਵੀ ਉਰੇ ਦੁਨੀਆ ਸਿਰ ਤੇ ਹੀ ਚੜ੍ਹੀ ਜਾਵੇ। ਮੈਂ ਲਦਾਖ ਘੁੰਮਣ ਗਿਆ ਪਿਛਲੇ ਸਾਲ, ਉੱਥੇ ਸ਼੍ਰੀਨਗਰ ਗਿਆ, ਉੱਥੇ ਹਰੀ ਪਰਬਤ ਹੈ ਨਾ, ਉਹ ਕਿਲ੍ਹਾ ਹੈ ਮਤਲਬ ਜਿਹਨੂੰ ਕੰਟਰੋਲ ਕਰਦੇ, ਉੱਥੇ ਆਧਾਰ ਕਾਰਡ ਦਿਖਾ ਕੇ ਜਾਣਾ ਪੈਂਦਾ ਹੈ, ਕਿਉਂਕਿ ਜੇ ਉਹਨੂੰ ਕੰਟਰੋਲ ਕਰ ਲਿਆ ਪੂਰੇ ਮਤਲਬ ਸ਼੍ਰੀਨਗਰ ਕੰਟਰੋਲ ਹੋ ਜਾਂਦਾ। ਉਹ ਕਿਲ੍ਹੇ ਨੂੰ ਕੋਈ ਨਹੀਂ ਜਿੱਤ ਸਕਿਆ ਸੀ ਅਫਗਾਨਾਂ ਤੋਂ ਹਨਾ। ਉਹ ਕਿਲ੍ਹੇ ਦਾ ਇਤਿਹਾਸ ਨਾ ਨੈੱਟ ਤੇ ਹੈਗਾ, ਕਿਧਰੇ ਨਹੀਂ ਤੁਹਾਨੂੰ ਮਿਲੂਗਾ, ਨਾ ਮੈਨੂੰ ਮਿਲਿਆ ਸੀ। ਮੈਂ ਇੰਨੀ ਖੋਜ ਪੜਤਾਲ ਕਰਕੇ ਉਹ ਬਲੌਗ ਬਣਾਇਆ, ਦੇਖਿਆ ਕਿਸੇ ਨੇ ਵੀ ਜਿਹਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਅਫਗਾਨਾਂ ਨੂੰ ਕੁੱਟ ਕੇ ਫਤਿਹ ਕੀਤਾ ਸੀ, ਠੀਕ ਹੈ, ਉਹ ਵੀ ਲਿੰਕ ਪਾ ਦੂੰਗਾ, ਉਹ ਵੀ ਦੇਖ ਲਿਓ। ਮਤਲਬ ਤੁਸੀਂ ਯਾਰ ਇੰਨਾ ਮੈਂ ਪੰਜਾਬੀ ਹਨਾ ਸਿੱਖ ਧਰਮ ਨੂੰ ਪ੍ਰਮੋਟ ਕੀਤਾ, ਠੀਕ ਹੈ, ਤੇ ਤੁਸੀਂ ਮੈਨੂੰ ਕੀ ਸਰਟੀਫਿਕੇਟ ਵੰਡ ਰਹੇ ਹੋ? ਮਤਲਬ ਯਾਰ ਦੁੱਖ ਹੁੰਦਾ ਹੈ ਯਾਰ।
ਘੁੰਮ ਫਿਰ ਕੇ ਵੀ ਜੇ ਮੈਂ ਮੈਂ ਨਾ ਗਈ, ਫਿਰ ਸਿੱਖਿਆ ਹੀ ਕੀ ਜ਼ਿੰਦਗੀ 'ਚ? ਮੈਨੂੰ ਤਾਂ ਲੱਗਦਾ, ਮੈਂ ਅਕਸਰ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਪੰਜਾਬੀ ਲੋਕ ਘੁੰਮੇ ਹੋਣਗੇ ਜਿਹੜੇ ਬਲੌਗ ਨਹੀਂ ਬਣਾਉਂਦੇ, ਜਿਹੜੇ ਸਾਰੇ ਪਤਾ ਨਹੀਂ ਕਿੰਨੇ ਕੁ ਦੇਸ਼ ਘੁੰਮੇ ਹੋਣਗੇ ਜਿਹੜੇ ਕਦੇ ਮਸ਼ਹੂਰ ਨਹੀਂ ਹੋਏ। ਕਿਉਂਕਿ ਮੈਂ ਅਕਸਰ ਗੋਰੇ ਮੈਨੂੰ ਮਿਲਦੇ ਆ, 150, 160 ਦੇਸ਼ ਕੋਈ ਘੁੰਮਿਆ ਹੈ, ਜਿਹਦਾ ਕੋਈ ਇੰਸਟਾਗ੍ਰਾਮ ਅਕਾਊਂਟ ਹੀ ਨਹੀਂ, ਸਾਈਕਲ ਤੇ ਘੁੰਮ ਰਿਹਾ, ਕੋਈ ਉਹਨੂੰ ਇੰਟਰਨੈਟ ਨਾਲ ਲੈਣਾ ਦੇਣਾ ਨਹੀਂ। ਤਾਂ ਉਹਨਾਂ ਨੂੰ ਦੇਖ ਕੇ ਲੱਗਦਾ ਵੀ I am nothing ਯਾਰ, ਮੈਂ ਤਾਂ ਕੁਝ ਵੀ ਨਹੀਂ ਹਨਾ, ਮੈਂ ਟਿੱਚ ਵੀ ਨਹੀਂ ਹੈਗਾ ਹਨਾ। ਤੇ ਮੈਂ ਐਵੇਂ ਮੈਂ ਮੈਂ ਕਰੀ ਜਾਵਾਂ, ਮਹਾਨ ਬਣੇ, ਉਹਦਾ ਕੋਈ ਫਾਇਦਾ ਨਹੀਂ। ਤਾਂ ਯਾਰ ਇੰਸਟਾਗ੍ਰਾਮ ਤੇ ਨਾ ਵੀ ਅੱਜ ਤੱਕ ਮੈਂ 5000 ਬੰਦਿਆਂ ਦੇ ਰਿਪਲਾਈ ਕਰਤੇ ਹੋਣੇ ਹਨਾ। ਮਤਲਬ ਜਿੰਨਾ ਨੂੰ ਤੁਸੀਂ ਕਿਸੇ ਬਲੌਗਰ ਨੂੰ ਮੈਸੇਜ ਕਰ ਲਿਓ, ਠੀਕ ਹੈ, ਕਿਸੇ ਕਲਾਕਾਰ ਨੂੰ ਤੁਹਾਡਾ ਰਿਪਲਾਈ ਹੀ ਕਰਦੇ, ਉਹ ਬੰਦੇ ਵੀ ਅੱਜ ਮੈਨੂੰ ਕਰ ਰਹੇ ਆ, ਬਾਈ ਤੇਰੀਆਂ ਵੀਡੀਓ ਦੇਖਿਆ ਕਰਦੇ, ਤੂੰ ਇਹ ਸਟੇਟਮੈਂਟ ਦੇਤੀ ਹਨਾ, ਤੈਨੂੰ ਅਨਫੋਲੋ ਕਰ ਰਿਹਾ। ਭਰਾ ਕਰ ਦੋ ਯਾਰ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੁਣ, ਸੱਚੀ ਕਹਿ ਰਿਹਾ ਮੈਂ, ਸਟ੍ਰੇਟ ਫਾਰਵਰਡ। ਜੋ ਹੈਗਾ ਉਹ ਰੱਬ ਨੂੰ ਪਤਾ ਹੈ ਨਾ, ਜਾਂ ਕੁਦਰਤ ਨੂੰ ਪਤਾ ਹੈ ਹਨਾ, ਉਹ ਮੈਨੂੰ ਜਾਣਦੀ ਹੈ, ਠੀਕ ਹੈ। ਉਰੇ ਮੈਨੂੰ ਹੁਣ ਸਰਟੀਫਿਕੇਟਾਂ ਦੀ ਲੋੜ ਨਹੀਂ ਲੋਕਾਂ ਦੇ ਵੀ ਮੈਂ ਕੀ ਕੀਤਾ ਕੀ ਨਹੀਂ ਹਨਾ। ਇਹ ਲੋਕ ਕਿਸੇ ਦੇ ਮਿੱਤ ਨਹੀਂ। ਪਹਿਲਾਂ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾੜਾ ਕਿਹਾ, ਠੀਕ ਹੈ, ਤੇ ਫਿਰ ਦੀਪ ਸਿੱਧੂ ਨੂੰ ਇਹਨਾਂ ਨੇ ਗਦਾਰ ਕਿਹਾ। ਫਿਰ ਉਦੋਂ ਜਦੋਂ ਉਹ ਮਰ ਗਿਆ, ਫਿਰ ਉਰੇ ਸੱਚਾ ਹੋਣ ਵਾਸਤੇ ਮਰਨਾ ਪੈਂਦਾ ਹੈ। ਆਪਣੇ ਲੋਕ ਯਾਰ ਆਪਣੇ ਲੋਕਾਂ ਦੀਆਂ ਲੱਤਾਂ ਖਿੱਚਦੇ ਆ। ਮਤਲਬ ਕੌਣ ਪੰਜਾਬੀ 'ਚ ਬਲੌਗ ਬਣਾਣੇ, ਤੁਸੀਂ ਦੇਖ ਲਓ ਹਨਾ, ਮਤਲਬ ਪੁਰਾਣੇ ਮੇਰੇ ਓਲਡ ਓਲਡ ਬਲੌਗ ਕੱਢ ਕੇ ਜਦੋਂ ਖੇਤਾਂ 'ਚ ਬਣਾਇਆ ਕਰਦਾ ਮੈਂ, ਕੀ ਮਿਲਿਆ ਮੈਨੂੰ ਐਂਡ 'ਚ ਹਨਾ? ਸਿਰਫ ਸਰਟੀਫਿਕੇਟ। ਤਾਂ ਦੁੱਖ ਹੁੰਦਾ ਹੈ ਯਾਰ। ਜੇ ਮੈਂ ਸੱਚੀ ਹਿੰਦੀ 'ਚ ਬਲੌਗ ਬਣਾਏ ਹੁੰਦੇ ਨਾ, ਹੁਣ ਕਈ ਕਹਿਣਗੇ ਬਈ ਹਿੰਦੀ 'ਚ ਤੇਰੇ ਚੱਲਦੇ। ਭਰਾ, ਮੇਰਾ ਇੰਸਟਾਗ੍ਰਾਮ ਤੇ ਵੀ ਹਿੰਦੀ 'ਚ ਅਕਾਊਂਟ, ਫੋਲੋਅਰ ਨੇ ਲਗਭਗ 1,80,000, ਉਹ 'ਚ ਵੀ ਮਿਲੀਅਨ ਵਿਊ ਆਉਂਦੇ ਆ ਮੇਰੇ। ਮੈਂ ਫਿਰ ਵੀ ਉਹ 'ਤੇ ਕਦੇ ਫੋਕਸ ਨਹੀਂ ਕੀਤਾ ਹਨਾ ਉਹ ਪੇਜ ਤੇ, ਹਮੇਸ਼ਾ ਆਪਦੀ ਮਾਂ ਬੋਲੀ ਨੂੰ, ਆਪਦੇ ਲੋਕਾਂ ਨੂੰ ਅੱਗੇ ਰੱਖਿਆ। ਤੇ <laughs> ਮੈਨੂੰ ਤਾਂ ਤੁਸੀਂ ਦੇਤੇ ਸਰਟੀਫਿਕੇਟ, ਚਲੋ ਕੋਈ ਨਹੀਂ ਯਾਰ।